ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Manpreet Singh ਹੈ ਤੇ ਪਿਛਲੇ ਮੈਂ ਕਾਫੀ ਸਮੇਂ ਤੋਂ ਐਲੀਮੈਂਟਸ ਬ੍ਰਾਂਡ ਨਾਲ ਰਲ ਕੇ ਕੰਮ ਕਰ ਰਿਹਾ ਹਾਂ ਤੇ ਸਾਡੇ ਕੋਲ ਸਿਹਤ ਨੂੰ ਤੰਦਰੁਸਤ ਰੱਖਣ ਵਾਲੇ ਪ੍ਰੋਡਕਟ ਆਉਂਦੇ ਆ ਤੇ ਕੁਝ ਪ੍ਰੋਡਕਟ ਬੇਟੀ ਨੂੰ ਦਿੱਤੇ ਸੀ। ਇਹਨਾਂ ਨੂੰ ਪੁੱਛਦੇ ਆ ਪਹਿਲਾਂ ਕੀ ਸਮੱਸਿਆ ਸੀਗੀ ਤੇ ਕੀ ਬੈਨੀਫਿਟ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਈ।
ਤੇ ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ। ਤੇ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਪੂਹਲਾ ਪਿੰਡ ਦੀ।
ਪੂਹਲੇ ਤੋਂ। ਤੇ ਜਸਪ੍ਰੀਤ, ਜਦੋਂ ਆਪਾਂ ਮਿਲੇ ਸੀ ਉਦੋਂ ਬੇਟੀ ਨੂੰ ਕੀ ਪ੍ਰੋਬਲਮ ਸੀ?
ਇਹਨਾਂ ਨੂੰ ਵੀ ਬਵਾਸੀਰ ਵਰਗੀ ਹੀ ਪ੍ਰੋਬਲਮ ਸੀਗੀ, ਜਿਹਦੇ ਵਿੱਚ ਇੱਕ ਮੌਕਾ ਇਹਨਾਂ ਦੇ ਬਣਦਾ ਸੀ ਤੇ ਉਹ ਫੁੱਟ ਜਾਂਦਾ ਸੀ ਤੇ ਬਲੱਡ ਆਉਂਦਾ ਸੀ ਠੀਕ ਹੈ।
ਜੀ ਓਕੇ।
ਤੇ ਅਸੀਂ
ਦੋਸਤੋ, ਇਹਨਾਂ ਨੂੰ ਆਪਾਂ ਇੱਕ ਤਾਂ ਪਾਇਲਸ ਵਾਲੇ ਟੈਬਲੇਟ ਦੇ ਕੇ ਗਏ ਸੀ ਤੇ ਇੱਕ ਕਰੀਮ ਦੇ ਕੇ ਗਏ ਸੀਗੇ। ਤੇ ਹੁਣ ਇਹ ਤੁਹਾਨੂੰ ਕਿੰਨਾ ਚਿਰ ਹੋ ਗਿਆ ਵਰਤੀ ਜਾਂਦੇ ਨੂੰ?
ਅਸੀਂ ਇਹਨੂੰ ਲਗਭਗ ਮਹੀਨਾ ਵਰਤਿਆ ਜੀ।
ਮਨ ਮਹੀਨਾ ਵਰਤਿਆ ਹੈਗਾ। ਤਾਂ ਹੁਣ ਤੁਹਾਨੂੰ ਇਹਨੂੰ ਵਰਤ ਕੇ ਤੁਹਾਨੂੰ ਕੀ ਬੈਨੀਫਿਟ ਲੱਗਿਆ ਹੈਗਾ?
ਇਹਦੇ ਇਸ ਮਹੀਨਾ ਵਰਤਣ ਤੋਂ ਬਾਅਦ ਅਸੀਂ ਦੇਖਿਆ ਕਿ ਇਹਦਾ ਹੁਣ ਉਹ ਜਿਹੜਾ ਮੌਕਾ ਵਗੈਰਾ ਸੀ ਉਹ ਵੀ ਬਣਨੋਂ ਹਟ ਗਈ ਤੇ ਜਿਹੜਾ ਬਲੱਡ ਆਉਂਦਾ ਸੀ ਉਹ ਵੀ ਹੀ ਖਤਮ ਹੋ ਚੁੱਕਿਆ ਜੀ।
ਠੀਕ ਹੈ। ਤੇ ਤੁਸੀਂ ਕਹਿੰਦੇ ਸੀ ਅਸੀਂ ਹੋਰ ਡਾਕਟਰਾਂ ਨੂੰ ਵੀ ਦਿਖਾਇਆ ਸੀਗਾ, ਉਹ ਤੁਹਾਨੂੰ ਕੀ ਕਹਿੰਦੇ ਸੀਗੇ ਇਹਦੇ ਬਾਰੇ?
ਹਾਂਜੀ, ਅਸੀਂ ਕਈ ਹਸਪਤਾਲਾਂ ਦੇ ਵਿੱਚ ਗਏ ਤੇ ਨਾਮੀ ਹਸਪਤਾਲਾਂ ਦੇ ਵਿੱਚ ਗਏ, ਜਿਨ੍ਹਾਂ ਨੇ ਸਾਨੂੰ ਇਹਦਾ ਆਪਰੇਟ ਹੱਲ ਦੱਸਿਆ ਵੀ ਇਹਦਾ ਆਪਰੇਸ਼ਨ ਹੀ ਹੋਊਗਾ, ਹੋਰ ਕੋਈ ਹੱਲ ਨਹੀਂ।
ਠੀਕ ਹੈ। ਅੱਛਾ, ਵੀ ਆਪਰੇਟ ਕਰਨਾ ਪਊਗਾ।
ਜੀ।
ਤੇ ਹੁਣ ਜਾਣੀ ਕਿ ਸਾਰੀ ਪ੍ਰੋਬਲਮ ਠੀਕ ਹੈ?
ਹਾਂਜੀ, ਹੁਣ ਇਹ ਬਿਲਕੁਲ ਠੀਕ ਹੈ।
ਠੀਕ ਹੈ। ਬੇਟਾ, ਹੁਣ ਠੀਕ ਹੈ ਤੁਸੀਂ? ਚਲੋ ਠੀਕ ਹੈ। ਤੇ ਭੈਣ ਜੀ, ਤੁਸੀਂ ਵੀ ਸੰਤੁਸ਼ਟ ਹੈ ਪ੍ਰੋਡਕਟਾਂ ਤੋਂ?
ਹਾਂਜੀ, ਮੈਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ।
ਠੀਕ ਹੈ ਜੀ, ਧੰਨਵਾਦ।